ਸੂਬੇ ਦੀਆਂ ਦਾਣਾ ਮੰਡੀਆਂ ਵਿੱਚ ਕਣਕ ਦੀ ਖਰੀਦ ਕੱਲ੍ਹ ਯਾਨੀ 1 ਅਪ੍ਰੈਲ ਤੋਂ ਸ਼ੁਰੂ ਹੋਣ ਵਾਲੀ ਹੈ ਅਤੇ ਕੈਬਨਿਟ ਮੰਤਰੀ ਵੱਲੋਂ ਕਿਹਾ ਗਿਆ ਹੈ ਕਿ ਇਸ ਤੋਂ ਪਹਿਲਾਂ ਹੀ ਮੰਡਿਆਂ ਵਿੱਚ ਬੁਨਿਆਦੀ ਸਹੂਲਤਾਂ ਮੁਹੱਈਆ ਕਰਵਾ ਦਿੱਤੀਆਂ ਜਾਣਗੀਆਂ ਪਰ ਗੱਲ ਗੁਰਦਾਸਪੁਰ ਦੀ ਕਾਨੋ ਆਂ ਦਾਣਾ ਮੰਡੀ ਦੀ ਕਰੀਏ ਤਾਂ ਦਾਣਾ ਮੰਡੀ ਗੁਰਦਾਸਪੁਰ ਵਿੱਚ ਕੋਈ ਵੀ ਬੁਨਿਆਦੀ ਸਹੂਲਤ ਮੁਹੱਈਆ ਨਹੀਂ ਕਰਵਾਈ ਗਈ ਹੈ ਹਾਲਾਂਕਿ ਫਿਲਹਾਲ ਕਿਸਾਨ ਕਣਕ ਲੈ ਕੇ ਮੰਡੀ ਵਿੱਚ ਪਹੁੰਚਣਾ ਵੀ ਸ਼ੁਰੂ ਨਹੀਂ ਹੋਇਆ ਪਰ ਪੀਣ ਵਾਲੇ ਪਾਣੀ ਅਤੇ ਫਰਸਟ ایڈ ਕਾਊਂਟਰ ਜੈੀਆਂ ਸਹੂਲਤਾਂ ਅਗੇਤੀ ਤੌਰ ਤੇ ਮੰਡੀ ਵਿੱਚ ਮੁਹੱਈਆ ਕਰਵਾ ਦਿੱਤੀਆਂ ਜਾਂਦੀਆਂ ਹਨ ਪਰ ਹਜੇ ਤੱਕ ਕਾਨੂੰ ਆਨ ਦੀ ਦਾਣਾ ਮੰਡੀ ਵਿੱਚ ਨਾ ਤਾਂ ਪੀਣ ਦੇ ਪਾਣੀ ਦਾ ਪ੍ਰਬੰਧ ਹੈ ਤੇ ਨਾ ਹੀ ਸਫਾਈ ਦਾ ਇੱਥੇ ਇੱਕ ਵਾਟਰ কুলਰ ਤਾਂ ਲੱਗਾ ਹੈ ਪਰ ਉਹ ਵੀ ਬੰਦ ਪਿਆ ਹੈ ਨਹੀਂ ਅਸਲ 'ਚ ਸਫਾਈ ਦੇ ਮਾੜੇ ਹਾਲ ਨਹੀਂ ਜੀ ਅਸੀਂ ਇਹਨਾਂ ਦੀ ਸਫਾਈ ਸਪਰੇਆ ਆਪਣੇ ਕੋਲੋਂ ਕਰਵਾ ਦਿੱਤੀ ਹੈ ਮਾਰਕੀਟ ਕਮੇਟੀ ਲੈਵਲ ਤੇ ਥੋੜਾ ਜਿਹਾ ਕੋਈ ਟੈਕਨੀਕਲ ਇਸ਼ੂ ਸੀਗੇ ਸਾਡੇ ਠੇਕੇਦਾਰ ਜਿਹੜੇ ਨਵੇਂ ਪੁਆਇੰਟ ਹੋਏ ਨੇ ਉਹਨਾਂ ਦੇ ਨਾਲ ਸਾਡਾ ਜੇ ਕਾਗਜ਼ੀ ਪੱਤਰੀ ਦਸਤਾਵੇਜ਼ ਮੁਕੰਮਲ ਨਾ ਹੋਣ ਕਰਕੇ ਥੋੜੀ ਡਿਲੇ ਹੋ ਗਈ ਤੇ ਮਾਰਕੀਟ ਕਮੇਟੀ ਵੱਲੋਂ ਜ਼ਿੰਮੇਵਾਰੀ ਸਮਝਾ ਆਪਣੇ ਲੈਵਲ ਦੇ ਉੱਤੇ ਸਪਰੇਆ ਕਰਾ ਦਿੱਤੀਆਂ ਸਾਡੇ ਇਸ ਏਰੀਆ 'ਚ ਵੈਸੇ ਵੀ ਮੇਰੇ ਖਿਆਲ ਕਣਕ ਜਿਹੜੀ ਕੋਈ 15 ਅਪ੍ਰੈਲ ਤੋਂ ਬਾਅਦ ਆਉਣ ਦੀ ਸੰਭਾਵਨਾ ਹੈ ਉਦੋਂ ਤੱਕ ਅਸੀਂ ਸਾਰੇ ਮੁਕੰਮਲ ਪ੍ਰਬੰਧ ਕਰਵਾ ਲਿਆ ਕਿ ਐ ਪੂਰੀ ਤਰ੍ਹਾਂ ਮੰਡੀਆਂ ਦੀ ਸਪਾਈ ਕਰਵਾ ਦਿੱਤੀ। ਮੰਡੀ ਵਾਸਤੇ ਜੀ ਸਾਡੇ ਜ਼ਿੰਮੇਦਾਰਾਂ ਦੇ ਉਹਨਾਂ ਦੀ ਫਸਲ ਦੀ ਮਤਲਬ ਆਮਦ ਤੋਂ ਪਹਿਲਾਂ ਪਹਿਲਾਂ ਸਫਾਈ ਦੇ ਪ੍ਰਬੰਧ ਕਰਾਉਣੇ ਹੁੰਦੇ ਨੇ, ਬਿਜਲੀ ਦੇ ਪਾਣੀ ਪਾਣੀ ਦੇ ਪ੍ਰਬੰਧ ਕਰਾਉਣੇ ਹੁੰਦੇ ਨੇ ਤੇ ਬਾਕੀ ਜਿਹੜੇ ਸਾਡੇ ਪ੍ਰਬੰਧਕ ਉਹ ਐਨ ਮੌਕੇ ਦੇ ਉੱਤੇ ਆਪਾਂ ਕਰਵਾ ਦਿੰਨੇ ਆ ਬਿਜਲੀ ਦੇ ਵੀ ਸਾਡੇ ਲਗਭਗ ਕੰਪਲੀਟ ਨੇ ਤੇ ਸਿਰਫ ਸਫਾਈ ਦੇ ਸੀ ਤੇ ਬਾਕੀ ਥੋੜੀ ਹਵਾ ਕਰਕੇ ਪੱਤੇ ਵਗੈਰਾ ਸਾਡੀ ਮੰਡੀ ਚ ਕਾਫੀ ਰੁਕ ਲੱਗੇ ਹੋਏ ਨੇ ਤੇ ਉਹਨਾਂ ਦੇ ਪੱਤੇ ਵਗੈਰਾ ਦੁਬਾਰਾ ਖਿਰ ਜਾਂਦੇ ਨੇ ਤੇ ਬਾਕੀ ਅਸੀਂ ਜਿੱਤੇ ਜਿੱਤੇ ਸਾਡੇ ਘਾਹ ਫੂਸ ਗਿਆ ਉਹ ਸਾਰੀ ਸਪਰੇ ਕਰਵਾ ਕੇ ਉਹ ਸਾਰੀ ਖਤਮ ਕਰ ਦਿੱਤਾ ਵਾ ਕਿਸੇ ਦਿਨ ਲੇਬਰ ਲਾ ਕੇ ਤੇ ਉਹ ਸਾਰੇ ਇੱਕ ਦੋ ਦਿਨ ਦੇ ਵਿੱਚ ਕਰਵਾ ਦਿੱਤੇ ਜਾਣਗੇ